ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੀ ਸੰਗਤ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਨਮ ਸਥਾਨ ਗੁਰੂ ਕਾ ਮਹਿਲ। ਅੱਜ ਆਪ ਜੀ ਨੂੰ ਇਤਿਹਾਸ ਬਾਰੇ ਜਾਣਨ ਕਰਾਵਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਵੀਡੀਓ ਬਣਾਉਣ ਦਾ ਇਹ ਮਕਸਦ ਕਿ ਕੱਲ ਦਾ ਜੋ ਦਿਹਾੜਾ ਆ ਰਿਹਾ ਹੈ ਇੱਕੀ ਅਸੂ, ਛੇ ਅਕਤੂਬਰ, ਜਦੋਂ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕੋਲ ਮਾਤਾ ਗੰਗਾ ਜੀ ਪੁੱਤਰ ਦਾ ਵਰ ਲੈਣ ਵਾਸਤੇ ਇੱਥੋਂ ਗਏ ਨੇ। ਗੁਰੂ ਬਾਬੇ ਬੁੱਢੇ ਸਾਹਿਬ ਇਸੇ ਸਥਾਨ ਤੋਂ ਚੱਲ ਕੇ ਗਏ ਨੇ। ਦਰਸ਼ਨ ਕਰੋ ਭੋਰਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ। ਦਰਸ਼ਨ ਕਰੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜਨਮ ਸਥਾਨ ਗੁਰੂ ਕਾ ਮਹਿਲ। ਇਸੇ ਸਥਾਨ ਤੇ ਗੁਰੂ ਰਾਮਦਾਸ ਜੀ ਸੋਢੀ ਪਾਤਸ਼ਾਹ ਦਾ ਘਰ, ਪੁਰਾਣਾ ਘਰ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਘਰ, ਗੁਰੂ ਅਰਜਨ ਸਾਹਿਬ ਜੀ ਦਾ ਘਰ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਸਥਾਨ, ਬਾਬਾ ਅਟਲ ਰਾਏ ਸਾਹਿਬ ਜੀ ਦਾ ਜਨਮ ਸਥਾਨ, ਬੀਬੀ ਵੀਰੋ ਜੀ ਦਾ ਜਨਮ ਸਥਾਨ ਇਸੇ ਸਥਾਨ। ਸੰਗਤ ਜੀ, ਜਦੋਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪ ਜੀ ਦਰਸ਼ਨਾਂ ਵਾਸਤੇ ਆਉਂਦੇ ਹੋ, ਇਸ ਸਥਾਨ ਤੇ ਜ਼ਰੂਰ ਹਾਜ਼ਰੀਆਂ ਭਰਿਆ ਕਰੋ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਦਾ ਇਹ ਪੁਰਾਤਨ ਘਰ ਹੈ। ਇਸ ਵਕਤ ਜੋ ਸੇਵਾ ਚੱਲ ਰਹੀ ਹੈ, ਜੋ ਕਿ ਚੰਦੋਇਆ ਸਾਹਿਬ ਹਰ ਹਫਤੇ ਬਦਲਿਆ ਜਾਂਦਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਲੈ ਕੇ ਜਿਹੜੇ ਸੱਚਖੰਡ ਵਿਖੇ ਚੰਦੋਏ ਸਾਹਿਬ ਸੈੱਟ ਲੱਗਦੇ ਨੇ, ਉਹ ਹਰ ਹਫਤੇ ਰੋਜ਼ ਚੇਂਜ ਹੁੰਦੇ ਨੇ। ਫਿਰ ਉਹ ਛੋਟੇ ਜਿੰਨੇ ਗੁਰਦੁਆਰੇ ਇਤਿਹਾਸਕ ਸਥਾਨ ਨੇ, ਉਸ ਸਥਾਨਾਂ ਤੇ ਲਿਜਾਏ ਜਾਂਦੇ ਨੇ। ਇਸੇ ਵੀ ਸਥਾਨ ਤੇ ਹਰ ਹਫਤੇ ਜਿਹੜਾ ਸੈੱਟ ਚੇਂਜ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸੰਗਤਾਂ ਇਸ ਸਥਾਨ ਤੋਂ ਇੱਕ ਗਾਗਰ ਲੈ ਕੇ ਜੋ ਕਿ ਸੱਚਖੰਡ ਵਿਖੇ ਜਾਂਦੀਆਂ ਨੇ ਇਸ਼ਨਾਨ ਵਾਸਤੇ, ਥੜਾ ਸਾਹਿਬ ਦੀ ਇਸ਼ਨਾਨ ਕਰਾਇਆ ਜਾਂਦਾ ਹੈ।
ਗੁਰ ਪ੍ਰਸਾਦ। ਸਤਨਾਮ ਨਿਰਭਉ ਅਕਾਲ ਮੂਰਤਿ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ।
ਆਇਆ ਦੂਰੋਂ ਚੱਲ ਕੇ, ਤੂੰ ਆਇਆ ਦੂਰੋਂ ਚੱਲ ਕੇ,
ਆਇਆ ਦੂਰੋਂ ਚੱਲ ਕੇ, ਮੋਹ ਆਇਆ ਦੂਰੋਂ ਚੱਲ ਕੇ।
ਮੈਂ ਧੱਕੀ ਤੋਂ ਸਰਨਾਏ ਜੀਓ, ਮੈਂ ਧੱਕੀ ਤੋਂ ਸਰਨਾਏ ਜੀਓ।
ਮੈਂ ਧੱਕੀ ਤੋਂ ਸਰਨਾਏ ਜੀਓ, ਮੈਂ ਧੱਕੀ ਤੋਂ ਸਰਨਾਏ ਜੀਓ।
ਮੈਂ ਆਸਾ ਰੱਖੀ ਚਿੱਤ ਮੈਂ, ਮੈਂ ਆਸਾ ਰੱਖੀ ਚਿੱਤ ਮੈਂ।
ਮੈਂ ਆਸਾ ਰੱਖੀ ਚਿੱਤ ਮੈਂ, ਮੈਂ ਆਸਾ ਰੱਖੀ ਚਿੱਤ ਮੈਂ।
ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ।
ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾ।
ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਕਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਸਰੋਵਰ ਤੋਂ ਅੰਮ੍ਰਿਤ ਜਲ ਦੀ ਗਾਗਰ ਲੈ ਕੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪ ਜੀ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਹਾਜ਼ਰੀਆਂ ਹਨ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪ੍ਰਕਾਸ਼ ਸਥਾਨ ਸ੍ਰੀ ਥੜਾ ਸਾਹਿਬ ਜੀ ਇਸ਼ਨਾਨ ਦੀ ਸੇਵਾ ਵਾਸਤੇ ਸਤਿਗੁਰੂ ਜੀ ਸੰਗਤੀ ਦਾ ਨਾਮ ਚਿੱਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਹਾਦਰ ਸਿਮਰਿਐ ਕਰ ਨੌ ਨਿਧਿ ਆਵਹਿ ਤਾਏ, ਸਭ ਥਾਈ ਹੋਏ ਸਹਾਇ।
ਕਹੋ ਨਾਨਕ ਬਿਨ ਹਰ ਭਜਨ ਭਜ ਮਨਾ ਅੰਤ ਸਹਾਈ ਹੋਏ।
ਪਾਲਿਆ ਲੈ ਧੁਰਮੁਖ ਲਾਵਾ, ਧੁਰਮੁਖ ਲਾਵਾ, ਲੈ ਧੁਰਮੁਖ ਲਾਵਾ, ਧੁਰਮੁਖ।
ਹਰ ਨਾਮ ਤੇ ਆਵਾ, ਨਾਮ ਤੇ ਆਵਾ,
ਨਾਮ ਤੇ ਆਵਾ, ਨਾਮ ਤੇ।
ਪ੍ਰਭ ਅੰਤਰ ਜਾਮੀ ਕਰਨ ਪਰੇ।